ਦੋਸਤੋ, ਕਹਿੰਦੇ ਕੁਦਰਤ ਦੇ ਰੰਗਾਂ ਨੂੰ ਅੱਜ ਤੱਕ ਕੋਈ ਵੀ ਸਮਝ ਨਹੀਂ ਸਕਿਆ। ਤੇ ਦੇਖੋ ਬਈ, ਜਿਹਨੇ ਵੀ ਕੁਦਰਤ ਦੇ ਨਾਲ ਹਨਾ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਬੰਦੇ ਨੂੰ ਸਮੇਂ-ਸਮੇਂ ਤੇ ਉਹਦਾ ਜਿਹੜਾ ਇਲਜ਼ਾਮ ਆ ਉਹ ਭੁਗਤਣਾ ਪਿਆ ਹੈ। ਤਾਂ ਇਸ ਵੀਰ ਨੇ ਵੀ ਕੁਝ ਇਸ ਤਰ੍ਹਾਂ ਦੇ ਹੀ ਕੁਦਰਤ ਦੇ ਰੰਗਾਂ ਦੀ ਗੱਲ ਕੀਤੀ ਹੈ, ਰੱਬ ਦੇ ਰੰਗਾਂ ਦੀ ਗੱਲ ਕੀਤੀ ਹੈ ਕਿ ਕਿਵੇਂ ਉਹਨੇ ਇੱਕ ਮਤਲਬ ਕਿ ਇਨਸਾਨ ਬਣਾਇਆ ਤੇ ਕਿਵੇਂ ਦੇਖੋ ਉਹਨੇ ਕਿੱਡਾ ਅ, ਰੱਬ ਦੀ ਦੇਖੋ ਇੱਕ ਅਨੋਖੀ ਰਚਨਾ ਉਹਦੀ ਦੁਨੀਆ ਦੇ ਉੱਤੇ ਦੇਖੋ ਕਿੱਡੀਆਂ ਕਿੱਡੀਆਂ ਕੀਤੀਆਂ ਉਹਨੇ, ਜਿਨ੍ਹਾਂ ਦਾ ਕੀ ਕਹਿ ਲਓ, ਜਿਨ੍ਹਾਂ ਦੀ ਸੰਰਚਨਾ ਸਮਝ ਤੋਂ ਬਾਹਰ ਹੈ ਨਾ। ਤੇ ਬੜਾ ਹੀ ਅਚਰਜ ਲੱਗਦਾ ਸੁਣ ਕੇ। ਤਾਂ ਸੁਣ ਕੇ ਵੀਰ ਦਾ ਗਾਣਾ ਮਿੱਠਾ ਜਿਹਾ ਕਮੈਂਟ ਕਰਕੇ ਹੌਸਲਾ ਵਧਾਇਓ। ਬਹੁਤ ਸੋਹਣੀ ਆਵਾਜ਼ ਹੈ ਬਾਈ ਦੀ, ਸਪੋਰਟ ਕਰਿਓ ਵੱਧ ਤੋਂ ਵੱਧ। ਹੋਰ ਚੀਜ਼ਾਂ ਆਪਾਂ ਬਹੁਤ ਸ਼ੇਅਰ ਕਰਦੇ ਹਾਂ, ਇਦਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।
ਕੌਣ ਅਣਘੜ ਹੈ ਦੇਖੀਆ ਨਾਮ ਉਹਦਾ, ਚਾਨਣ ਬਾਗ ਜੋਤ ਦੇ ਕਰਦਾ ਏ। ਓ ਮੇਰੇ ਮਾਹੀਏ ਦੀ ਕੋਈ ਸ਼ਕਲ ਨਹੀਂ, ਤੇ ਸੋਹਣੀਆਂ ਸ਼ਕਲਾਂ ਵਾਲਿਆਂ ਨੂੰ ਖੁਦ ਘੜਦਾ ਏ। ਮੇਰੇ ਲਬਾਂ ਤੇ ਪਲ ਪਲ ਨਾਮ ਉਹਦਾ, ਤੇ ਸੋਹਣਾ ਦਿਲ ਮੇਰੇ ਵਿੱਚ ਵਸਦਾ ਏ। ਹੋ ਲੱਖ ਪਾਪੀ ਏ ਕੋਈ ਧਰਮੀ ਏ, ਤੇ ਲੱਜਾਂ ਸਭਨਾਂ ਦੀਆਂ ਯਾਰ ਰੱਖਦਾ ਏ। ਲੋਕੀ ਵੇਖਣ ਨਸ਼ੇੜੀ ਕਹਿਣ ਮੈਨੂੰ, ਤੇ ਮੈਨੂੰ ਨਸ਼ਾ ਸੋਹਣੇ ਦੇ ਪਿਆਰ ਦਾ ਏ। ਹੋ ਜਿਹਨੇ ਲੱਜ ਰੱਖੀ ਸਾਡੀ ਨੀਵਿਆਂ ਦੀ, ਤੇ ਉੱਚਾ ਰੁਤਬਾ ਮੇਰੀ ਸਰਕਾਰ ਦਾ ਏ। ਹੋ ਕਿਸੇ ਵੈਦ ਹਕੀਮ ਤੋਂ ਨਾ ਲੱਭ ਹੋਇਆ, ਤੇ ਜਿਹੜਾ ਰੋਗ ਅਸਾਂ ਨੂੰ ਲੱਗਿਆ ਏ, ਉਹ ਮੈਂ ਆਸ਼ਿਕ ਆਪਣੇ ਮੁਰਸ਼ਿਦ ਦਾ, ਉਹ ਜਿਹਨੇ ਹਰ ਥਾਂ ਪਰਦਾ ਕੱਜਿਆ ਏ, ਜਿਹਨੇ ਥਾਂ ਥਾਂ ਪਰਦਾ ਕੱਜਿਆ ਏ।